ਧੰਨਵਾਦ ਹੋ ਸਾਮਰਥੀ ਪਰਮੇਸ਼ਵਰ।
ਇਹ ਸਿਸਟਰ ਕੁਲਦੀਪ ਆ, ਪਿੰਡ ਠੱਠੀਆਂ ਤੋਂ ਆਏ ਆ ਔਰ ਇਹਨਾਂ ਦੀ ਗਵਾਹੀ ਆ ਬਹੁਤ ਵੱਡੀ।
ਯੈਸ।
ਇਹ ਬਹੁਤ ਲੰਬੇ ਸਮੇਂ ਤੋਂ ਕਿਸੇ ministry ਦੇ ਵਿੱਚ ਜੁੜੇ ਹੋਏ ਸੀ। ਸਿਸਟਰ, ਕਿੰਨਾ ਸਮਾਂ ਹੋ ਗਿਆ ਤੁਸੀਂ ਪ੍ਰਭੂ ਦੇ ਵਿੱਚ ਹੋ?
ਬਾਰਾਂ ਸਾਲ ਹੋ ਗਏ ਜੀ।
ਬਾਰਾਂ ਸਾਲ ਤੋਂ ਤੁਸੀਂ ਪ੍ਰਭੂ ਦੇ ਵਿੱਚ ਹੋ। ਦੱਸੋ ਕੀ ਪ੍ਰੋਬਲਮ ਸੀ ਤੁਹਾਨੂੰ, ਤੁਹਾਡੇ ਸਰੀਰ 'ਚ ਕੀ ਪ੍ਰੋਬਲਮ ਸੀ? ਆ ਫੜੋ ਮਾਈਕ, ਦੱਸੋ।
ਮੇਰੇ ਸਰੀਰ 'ਚ ਇਹ ਪ੍ਰੋਬਲਮ ਸੀ ਜੀ, ਆਪਣਾ ਮਿਰਗੀ ਪੈਂਦੀ ਸੀ।
ਅੱਛਾ।
ਜਿੱਥੇ ਮਰਜ਼ੀ ਜੇ ਪੈਣਾ ਨਾ ਤਾਂ ਬਵਾਸੀਰ ਸੀ।
ਓ
ਓਕੇ।
ਬਹੁਤ ਜਾਣੀ ਕਿ ਮੰਦੀ ਹਾਲਤ ਸੀ। ਇਹੋ ਜਿਹੀਆਂ ਸਰੇਆਮ ਚੀਜ਼ਾਂ ਮੈਨੂੰ ਵੀ ਸ਼ਾਮ ਦੇ ਟਾਈਮ ਜਿੱਦਾਂ ਅੱਠ ਵਜੇ ਤੋਂ ਬਾਅਦ 'ਚ ਸਰੇਆਮ ਚੀਜ਼ਾਂ ਦੀਦੀਆਂ ਹੁੰਦੀਆਂ, ਜਾਣੀ ਕਿ
ਓ
ਓਕੇ।
ਧੜ ਧੜ ਹੀ ਦੀਦਾ ਹੁੰਦਾ ਸੀ, ਬਾਕੀ ਸਿਰ ਨਹੀਂ ਦੀਦਾ।
ਓਕੇ।
ਵੀ ਬਹੁਤ ਮੰਦੀ ਹਾਲਤ ਸੀ।
ਜੀ।
ਵੀ ਮੈਨੂੰ ਮੇਰਾ ਫੁੱਫੜ ਸੀ ਤੇ ਉਹ ਮੈਨੂੰ ਕਹਿੰਦਾ ਚੱਲ ਤੈਨੂੰ ਮੈਂ ਕਿਸੇ ਡਾਕਟਰ ਕੋਲ ਲੈ ਕੇ ਜਾਵਾਂ।
ਜੀ।
ਮੈਂ ਇਹ ਕਿਹੜਾ ਡਾਕਟਰ ਹੈ ਜੀ?
ਜੀ।
ਕਹਿੰਦਾ ਚੱਲ ਤੈਨੂੰ ਲੈ ਕੇ ਚੱਲਦਾ ਹਾਂ। ਤੇ ਮੈਨੂੰ ਲੈ ਕੇ ਗਏ ਪਿੱਛੇ ਤੋਂ ਜਿੱਥੇ ਮੈਂ ਸਟਾਰਟਿੰਗ ਗਏ ਸੀ, ਜਿੱਥੇ ਖੜਿਆ ਉੱਥੇ, ਤੇ ਮੈਂ ਜਾ ਕੇ ਪਹਿਲਾਂ ਇੰਨੀ ਮੰਦੀ ਮੰਦੀ ਹਾਲਤ ਜਾਣ ਕੇ ਬੈਠਾ ਨਹੀਂ ਜਾਂਦਾ ਮੇਰੇ ਕੋਲ, ਪੈਰਾਂ ਭਾਰੀ।
ਜੀ। ਜੀ।
ਤੇ ਮੈਂ ਉੱਥੋਂ ਤੱਕ ਗਿਆ, ਜਾ ਕੇ ਬੈਠਾ ਨਹੀਂ ਜਾਂਦਾ, ਟੇਢਾ ਹੋ ਕੇ ਬੈਠਾ ਸੀ। ਸੰਗਤ ਸੁਣਦਾ ਸੁਣਦਾ ਮੈਂ ਉਹ ਐ ਠੀਕ ਹੋ ਗਿਆ, ਚੰਗੀ ਤਰ੍ਹਾਂ ਬਹਿ ਗਿਆ ਮੈਂ ਜਾ ਕੇ। ਉਸ ਤੋਂ ਬਾਅਦ ਚ ਜਾਣੀ ਕਿ ਮੇਰੀ ਬਵਾਸੀਰ ਜਿਹੜੀ ਉਹਦਾ ਠੀਕ ਹੋ ਗਈ ਹੈ, ਕੋਈ ਗੱਲਬਾਤ ਨਹੀਂ ਹੋਈ। ਪਰ ਇਹ ਜਿਹੜੇ ਦੌਰੇ ਨਹੀਂ ਇਹ ਨਹੀਂ ਹਟਦੇ ਜੀ।
ਓਕੇ।
ਪਰ ਜਿੱਦਣ ਦਾ ਮੈਂ ਇੱਥੇ ਆਇਆ, ਅੱਜ ਦੂਸਰਾ ਮੇਰਾ ਸੰਡੇ ਹੈ ਜੀ।
ਜੀ।
ਜਿੱਦਣ ਦਾ ਇੱਥੇ ਆਇਆ ਮੈਂ, ਉਦਣ ਦਾ ਪਿਤਾ ਪਰਮੇਸ਼ਰ ਦੀ ਕਿਰਪਾ, ਮਾਲਕ ਦੀ ਮਿਹਰ ਆ, ਉਦਣ ਦਾ ਕੋਈ ਮਾੜਾ ਹਾਲਤ, ਕੋਈ ਦੁੱਖ ਤਕਲੀਫ ਨਹੀਂ ਆਇਆ ਪਿਤਾ
ਆਲਾ
ਓਕੇ।
ਪਰਮੇਸ਼ਰ ਦੀ।
ਤੁਹਾਨੂੰ ਪਿਛਲੇ ਬਾਰਾਂ ਸਾਲ ਤੋਂ ਮਿਰਗੀ ਦੇ ਦੌਰੇ ਪੈਂਦੇ ਸੀ।
ਆਲਾ।
ਹਾਂਜੀ।
ਤੁਸੀਂ ਬਹੁਤ ਸਾਰਾ ਇਲਾਜ ਵੀ ਕਰਾਇਆ ਹੋਊਗਾ ਆਪਣਾ, ਡਾਕਟਰਾਂ ਕੋਲ ਵੀ ਤੁਸੀਂ, ਤੁਹਾਡੇ ਰਿਸ਼ਤੇਦਾਰ ਭੈਣ ਭਰਾ ਤੁਹਾਨੂੰ ਲੈ ਕੇ ਗਏ ਹੋਣਗੇ, ਲੇਕਿਨ ਕੋਈ ਵੀ ਫਰਕ ਨਹੀਂ ਪਿਆ।
ਬਹੁਤ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ। ਕੋਈ ਨਹੀਂ ਫਰਕ ਪਿਆ।
ਲੇਕਿਨ ਇਹ ਡਾਕਟਰੀ ਇਲਾਜ ਹੈ ਹੀ ਨਹੀਂ ਸੀ, ਇਹ ਦੁਸ਼ਟ ਆਤਮਾ ਦਾ ਅਟੈਕ ਸੀ ਇਹਨਾਂ ਦੇ ਉੱਤੇ, ਬੜਾ ਜ਼ਬਰਦਸਤ ਅਟੈਕ ਸੀ।
ਹਾਂਜੀ।
ਔਰ ਇਹ ਦੱਸਦੇ ਕਿ ਮੈਨੂੰ ਸਾਕਸ਼ਾਤ ਖਾਲੀ ਧੜ ਹੀ ਨਜ਼ਰ ਆਉਂਦਾ ਸੀ ਦੁਸ਼ਟ ਆਤਮਾ ਦਾ।
ਹਾਂਜੀ। ਹਾਂਜੀ।
ਔਰ ਉਸ ਦੁਸ਼ਟ ਆਤਮਾ ਨੇ ਇਹਨਾਂ ਤੇ ਇਹੋ ਜਿਹਾ ਇਹਨਾਂ ਦੇ ਸਰੀਰ ਦੇ ਉੱਤੇ ਕਬਜ਼ਾ ਕੀਤਾ ਸੀ ਕਿ ਜਿੱਥੇ ਵੀ ਇਹ ਜਾਂਦੇ ਸੀ ਉੱਥੇ ਡਿੱਗ ਪੈਂਦੇ ਸੀ ਔਰ ਇਹਨਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਸੀ।
ਹਾਂਜੀ। ਹਾਂਜੀ।
ਇੰਨੀ ਕੁ ਜ਼ਿਆਦਾ ਇਹਨਾਂ ਦੇ ਸਰੀਰ 'ਚ ਕਮਜ਼ੋਰੀ ਹੋ ਜਾਂਦੀ ਸੀ ਕਿ ਕਿੰਨਾ ਕਿੰਨਾ ਸਮਾਂ ਜਿਹੜੀ ਉਹ ਕਮਜ਼ੋਰੀ ਇਹਨਾਂ ਦੀ ਜਿਹੜੀ ਉਹ ਸਰੀਰ ਦੇ ਵਿੱਚ ਹੀ ਰਹਿੰਦੀ ਸੀ, ਉੱਠ ਨਹੀਂ ਸੀ ਪਾਉਂਦੇ।
ਨਹੀਂ।
ਸਿਸਟਰ, ਇਦਾਂ ਹੀ ਹੁੰਦਾ ਸੀ?
ਹਾਂਜੀ।
ਔਰ ਬਾਈ ਸਾਲ ਹੋ ਚੱਲੇ, ਬਾਈ ਸਾਲ ਤੋਂ ਇਹਨਾਂ ਨੂੰ ਇਹ ਪ੍ਰੋਬਲਮ ਸੀ। ਲੇਕਿਨ ਦੇਖੋ, ਬੜੇ ਧਿਆਨ ਨਾਲ ਸੁਣਿਓ, ਇਹ ਬਹੁਤ ਵੱਡੀ ਗਵਾਹੀ ਆ।
ਹਾਂਜੀ।
ਅਗਰ ਤੁਹਾਡੇ ਵਿੱਚ ਵੀ ਕੋਈ ਇਦਾਂ ਦਾ ਦੁਸ਼ਟ ਆਤਮਾ ਦੇ ਕਿਸੇ ਨੂੰ ਅਟੈਕ ਵਾ, ਜਾਂ ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਭੈਣ ਭਰਾ, ਲੇਕਿਨ ਪਰਮੇਸ਼ਰ ਨੇ ਤੁਹਾਨੂੰ ਇਸ ministry ਦੇ ਨਾਲ ਇਸ ਕਰਕੇ ਜੋੜਿਆ ਕਿ ਜਾਓ ਔਰ ਜਾ ਕੇ ਉਹਨਾਂ ਨੂੰ ਦੱਸੋ ਕਿ ਤੁਸੀਂ ਇੱਥੇ ਆਓਗੇ, ਖੁਦਾ ਦੇ ਨਬੀ ਤੁਹਾਡੇ ਵਾਸਤੇ ਪ੍ਰਾਰਥਨਾ ਕਰਨਗੇ ਤੇ ਤੁਸੀਂ ਚੰਗੇ ਹੋ ਜਾਓਗੇ। ਇਹਨਾਂ ਦੇ ਨਾਲ ਕੀ ਹੋਇਆ? ਇਲਾਜ ਵੀ ਕਰਾਇਆ, ਚਰਚਾਂ ਦੇ ਵਿੱਚ ਵੀ ਗਏ, ਲੇਕਿਨ ਕੋਈ ਫਰਕ ਨਹੀਂ ਪਿਆ। ਫਿਰ ਇਹਨਾਂ ਦੀ ਬੇਟੀ ਪਿੰਡ ਗਹਿਰੀ ਤੋਂ ਸਿਸਟਰ ਪ੍ਰਿਆ ਆਉਂਦੇ ਆ, ਉਹਨਾਂ ਨੇ ਬੋਲਿਆ ਕਿ ਤੁਸੀਂ ਸੰਤ ਮੰਗਲ ਪੌਲ ਜੀ ਦੇ ਕੋਲੋਂ ਚੱਲੋ, ਤੁਹਾਡੀ ਜਿਹੜੀ ਸ਼ਿਫਾ ਵਾ ਉੱਥੇ ਹੀ ਆ। ਉਹਨਾਂ ਨੇ ਇਦਾਂ ਹੀ ਬੋਲਿਆ। ਔਰ ਇਹ ਇਹਨਾਂ ਦੇ ਮੰਮੀ ਔਰ ਪਾਪਾ ਵਾ ਪ੍ਰਿਆ ਦੇ, ਇਹ ਬ੍ਰਦਰ ਔਰ ਸਿਸਟਰ ਦੋਨੋਂ ਇੱਥੇ ਆਏ ਔਰ ਅੱਜ ਇਹਨਾਂ ਨੂੰ ਪੰਦਰਾਂ ਵੀਹ ਦਿਨ ਹੋ ਚੱਲੇ ਇੱਥੇ ਆਏ। ਇਹ ਦੱਸਦੇ ਆ ਕਿ ਉਸ ਦਿਨ ਦਾ ਮੈਨੂੰ ਇੱਕ ਵੀ ਜਿਹੜਾ ਝਟਕਾ ਨਹੀਂ ਲੱਗਾ ਔਰ ਨਾ ਹੀ ਮੈਨੂੰ ਕਦੀ ਦੁਸ਼ਟ ਆਤਮਾ ਨਜ਼ਰ ਆਇਆ।
Oh Lord. Oh Lord.
ਜੀ।
ਕਿਆ ਤੁਸੀਂ ਇਹਨੂੰ ਛੋਟੀ ਗੱਲ ਸਮਝਦੇ ਹੋ? ਇਹ ਬਹੁਤ ਵੱਡੀ ਗੱਲ ਆ। ਰੋਜ਼ ਇਹਨਾਂ ਨੂੰ ਦੁਸ਼ਟ ਆਤਮਾ ਜਿਹੜਾ ਉਹ ਨਜ਼ਰ ਆਉਂਦਾ ਸੀ, ਲੇਕਿਨ ਅੱਜ ਜਿਉਂ ਹੀ ਇਹ ਇੱਥੇ ਆਏ, ਖੁਦਾ ਦੇ ਨਬੀ ਨੇ ਉਸੇ ਦਿਨ ਬੋਲਿਆ ਕਿ ਸਿਸਟਰ ਕੁਲਦੀਪ, ਤੁਸੀਂ ਅੱਜ ਆਏ ਹੋ ਇੱਥੇ, ਅੱਜ ਤੋਂ ਬਾਅਦ ਇਹ ਬਿਲਕੁਲ ਠੀਕ ਹੋਏਗਾ ਔਰ ਤੁਸੀਂ ਅਗਲੇ ਹਫਤੇ ਹੀ ਇੱਥੇ ਖੜੇ ਹੋ ਕੇ ਗਵਾਹੀ ਦਿਓਗੇ। ਔਰ ਅਜ਼ੀਜ਼ੋ, ਜੋ ਪਹਿਲਾਂ ਦੱਸਿਆ ਸੀ, ਖੁਦਾ ਦੇ ਨਬੀ ਦੇ ਜਿਹੜੇ ਬੋਲ ਸੀ ਉਹ ਇਹਨਾਂ ਦੇ ਜੀਵਨ ਦੇ ਵਿੱਚ ਪੂਰੇ ਹੋਏ ਔਰ ਇਹ ਉੱਠ ਕੇ ਅੱਜ ਆਪਣੀ ਗਵਾਹੀ ਦੇਣ ਵਾਸਤੇ ਆਇਆ ਕਿ ਅਸੀਂ ਅੱਜ ਬਿਲਕੁਲ ਆਜ਼ਾਦ ਹੋ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਰ ਨੇ ਅੱਜ ਇਹਨਾਂ ਨੂੰ ਆਜ਼ਾਦ ਕੀਤਾ, ਪਰਮੇਸ਼ਰ ਨੇ ਇਹਨਾਂ ਨੂੰ ਵੱਡੀ ਗਵਾਹੀ ਦੇ ਨਾਲ ਖੜਾ ਕੀਤਾ। ਅੱਜ ਤੁਸੀਂ ਬਿਲਕੁਲ ਆਜ਼ਾਦ ਹੋ। ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹੋ ਕਹਿੰਦੇ ਆ ਵੀ ਜੇ ਜੁੜੇ ਰਹੋ ਸੰਗਤਾਂ ਦੇ ਨਾਲ ਤੇ ਪਰਮੇਸ਼ਰ ਬਹੁਤ ਸਾਰਾ ਹਨਾ, ਜੋ ਵੀ ਇਹ ਦੁੱਖ ਜ- ਸਾਰੇ ਕੀ ਉਹ ਤੋਂ ਆਜ਼ਾਦ ਹੋ ਜਾਈਦਾ ਵਾ ਤੇ ਰੱਬ ਨਾਲ ਜੁੜੇ ਰਹੋ ਸਦਾ ਵਾਸਤੇ।
ਜੀ, ਤੁਸੀਂ ਬਿਲਕੁਲ ਆਜ਼ਾਦ ਹੋ ਗਏ। ਘਰ ਦੇ ਵਿੱਚ ਜੋ ਬਿਮਾਰੀ ਸੀ
ਹਾਂਜੀ, ਜਿੱਦਣ ਜਿਸ ਤਰ੍ਹਾਂ ਸੰਤਾਂ ਦੇ ਦੁਆਰਾ ਬੋਲਿਆ ਗਿਆ ਸੀ ਨਾ, ਅੱਜ ਤੋਂ ਤੁਸੀਂ ਵੇਖੋਗੇ ਕਿ ਤੁਹਾਡੇ ਦਿਨ ਬਦਲੀ ਹੋਣਗੇ, ਸੱਚਮੁੱਚ ਇਸੇ ਤਰ੍ਹਾਂ ਹੀ ਹੋਇਆ ਵਾ।
ਜੀ, ਬੋਲ ਪੂਰੇ ਹੋ ਗਏ।
ਹਾਂਜੀ।
ਹਾਲੇਲੂਇਆ। ਜੀ, ਕੁਝ ਬੋਲਣਾ ਚਾਹੁੰਦੇ ਹੋ?
ਬਾਕੀ ਹੋਰ ਮੈਂ ਸਾਰੇ ਬੀਬੀਆਂ ਭੈਣਾਂ ਨੂੰ, ਵੀਰਾਂ ਭਰਾਵਾਂ ਨੂੰ ਇਹੋ ਹੀ ਗੱਲ ਕਹਿਣਾ ਵੀ ਇਹ ਤੋਂ ਵੱਡੀ ਚੀਜ਼ ਕੋਈ ਨਹੀਂ ਗੀ।
ਜੀ
ਜਿਹਦੇ ਚਰਨਾਂ ਨਾਲ ਜੁੜੇ ਆਪਾਂ, ਜੁੜੇ ਰਹੋ। ਜੇ ਆਵਾਂਗੇ ਤੇ ਆਪਾਂ ਕੁਛ ਪਾ ਕੇ ਲੈ ਕੇ ਜਾਵਾਂਗੇ, ਉਹ ਤੋਂ ਵੱਡੀ ਕੋਈ ਚੀਜ਼ ਨਹੀਂ ਗੀ।
ਜੀ,
ਮੈਂ ਤੇ ਇਹੀ ਇਹੀ
ਪਰਮੇਸ਼ਰ ਵਿੱਚ ਬਣੇ ਰਹੋ, भाई क्या कहता है?
ਬਣੇ ਰਹੋ।
ਬਣੇ ਰਹੋ।
ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਦਾ, ਗੁਰੂ ਯਿਸੂ
ਹੋ
ਖੁਸ਼ ਹੋ ਤੁਸੀਂ ਅੱਜ?
ਮਸੀਹ ਦੇ ਨਾਮ।
ਦੁੱਖ ਨਹੀਂ ਆਵੇਗਾ ਕੋਈ, ਹਾਲਾਤ ਨਹੀਂ ਆਵੇਗਾ।